ਭਾਈ ਅੰਮ੍ਰਿਤਪਾਲ ਸਿੰਘ ਨੇ ਹਲੂਣਾ ਦਿੱਤਾ ਸੀ ਨਾ ਆ ਕੇ, ਤੇ ਹਕੂਮਤ ਨੇ ਐਨ ਐਸ ਏ ਕਾਨੂੰਨ ਲਾ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ ਸੀ। ਕਿੰਨੀਆਂ ਮਾਵਾਂ ਦੇ ਪੁੱਤ ਬਚਾਏ, ਕਿੰਨਿਆਂ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਦਿੱਤਾ। ਤੇ ਜਿਹੜੇ ਲੋਕ ਵਿਰੋਧੀ ਗੱਲਾਂ ਕਰਦੇ ਸੀ ਕਿ ਅੰਮ੍ਰਿਤਪਾਲ ਸਿੰਘ ਇਦਾਂ ਹੈ, ਅੰਮ੍ਰਿਤਪਾਲ ਸਿੰਘ ਇਦਾਂ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਲ ਦੇ ਅੰਦਰ ਅੰਦਰ ਹਜ਼ਾਰਾਂ ਨੂੰ ਅੰਮ੍ਰਿਤ ਛਕਾ ਕੇ ਗਿਆ। ਤੁਸੀਂ ਬਾਂਹ ਖੜੀ ਕਰਕੇ ਦੱਸੋ, ਇੱਕ ਨੂੰ ਵੀ ਗੁਰੂ ਦੇ ਚਰਨਾਂ ਦੇ ਨਾਲ ਜੋੜਿਆ ਕਿ ਕਿਸੇ ਮਾਂ ਦਾ ਪੁੱਤ ਬਚਾਇਆ, ਇੱਕ ਦਾ ਵੀ ਨਸ਼ਾ ਛਡਾਇਆ? ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਗਲਤੀ ਨਹੀਂ ਸੀ ਕੀਤੀ। ਹਕੂਮਤ ਨੇ ਐਨ ਐਸ ਏ ਕਾਨੂੰਨ ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ। ਕੋਈ ਐਕਸੀਡੈਂਟ ਨਹੀਂ ਸੀ ਕਰਕੇ ਭੱਜਿਆ ਭਾਈ ਅੰਮ੍ਰਿਤਪਾਲ ਸਿੰਘ, ਕਿਸੇ ਦਾ ਕਤਲ ਨਹੀਂ ਸੀ ਕਰਕੇ ਭੱਜਿਆ, ਕੋਈ ਚੋਰੀ ਨਹੀਂ ਸੀ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਨੇ ਗੁਰੂ ਦੀ ਗੱਲ ਕਰਦੇ ਸੀ, ਹਲੂਣਾ ਦਿੱਤਾ ਸਾਨੂੰ ਦੁਬਈ ਤੋਂ ਆ ਕੇ। ਭਾਈ ਅਸੀਂ ਗੁਲਾਮ ਹਾਂ ਤੇ ਆਜ਼ਾਦੀ ਆਪਾਂ ਲੈ ਕੇ ਛੱਡਣੀ ਹੈ ਹਕੂਮਤ ਦੇ ਕੋਲੋਂ। ਇਹ ਸੱਚਾਈ ਹੈ ਵੀ ਅਸੀਂ ਅੱਜ ਵੀ ਗੁਲਾਮ ਹਾਂ। ਕਈ ਵਾਰ ਕਹਿ ਦਿੰਦੇ ਆ ਵੀ ਤੁਸੀਂ ਗੱਲਾਂ ਕਰਦੇ ਰਹਿੰਦੇ ਹੋ ਗੁਲਾਮ ਹਾਂ, ਗੁਲਾਮ ਹਾਂ, ਅਸੀਂ ਤੇ ਆਜ਼ਾਦ ਹਾਂ। ਆ ਪੰਦਰਾਂ ਅਗਸਤ ਮਨਾਈ, ਸਾਡੇ ਵੱਡ ਵਡੇਰੇ ਬਰਬਾਦ ਹੋਏ, ਸਾਡਾ ਪੰਜਾਬ ਉਜੜ ਗਿਆ, ਅਸੀਂ ਆਜ਼ਾਦੀ ਦੇ ਜਸ਼ਨ ਮਨਾਉਂਦੇ ਫਿਰਦੇ ਹਾਂ। ਕਿਹੜੀ ਆਜ਼ਾਦੀ ਦੀਆਂ ਗੱਲਾਂ ਕਰਦੇ ਆ? ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਾਂ, ਇੱਕ ਬਹੁਤ ਵੱਡਾ ਗੁਲਾਮੀ ਦਾ ਪ੍ਰੂਫ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਨਾ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਬਾਗ ਬਣਵਾਇਆ। ਧਿਆਨ ਦੇ ਨਾਲ ਸੁਣਿਓ। ਜਦੋਂ ਬਾਗ ਬਣ ਗਿਆ ਨਾ ਤੇ ਸਿੱਖ ਜਰਨੈਲ ਮਹਾਰਾਜਾ ਸਾਹਿਬ ਦੇ ਕੋਲ ਆਏ, ਕਹਿਣ ਲੱਗੇ ਮਹਾਰਾਜਾ ਸਾਹਿਬ ਬਾਗ ਬਣ ਚੁੱਕਿਆ ਤੇ ਬਾਗ ਦਾ ਨਾਂ ਕਿਹਦੇ ਨਾਮ ਦੇ ਉੱਤੇ ਰੱਖਣਾ ਹੈ? ਤੁਹਾਡੇ ਪੁੱਤ ਖੜਕ ਸਿੰਘ ਦੇ ਨਾਮ ਦੇ ਉੱਤੇ ਇਸ ਬਾਗ ਦਾ ਨਾਮ ਰੱਖ ਦਈਏ? ਸ਼ੇਰੇ ਪੰਜਾਬ ਨੇ ਆਖਿਆ ਨਹੀਂ। ਉਹਨਾਂ ਆਖਿਆ ਜੀ ਕੰਵਰ ਨੌ ਨਿਹਾਲ ਦੇ ਨਾਮ ਦੇ ਉੱਤੇ ਬਾਗ ਦਾ ਨਾਮ ਰੱਖ ਦਿੰਦੇ ਆ। ਸ਼ੇਰੇ ਪੰਜਾਬ ਨੇ ਆਖਿਆ ਨਹੀਂ। ਉਹਨਾਂ ਆਖਿਆ ਜੀ ਫਿਰ ਤੁਹਾਡੇ ਨਾਮ ਦੇ ਉੱਤੇ ਇਸ ਬਾਗ ਦਾ ਨਾਮ ਰੱਖ ਦਿੰਦੇ ਆ ਰਣਜੀਤ ਰਣਜੀਤ ਬਾਗ। ਸ਼ੇਰੇ ਪੰਜਾਬ ਨੇ ਆਖਿਆ ਨਹੀਂ। ਉਹਨੇ ਆਖਿਆ ਬਾਗ ਬਣਿਆ ਹੋਵੇ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਦੇ ਵਿੱਚ, ਤੇ ਬਾਗ ਦਾ ਨਾਮ ਮੈਂ ਆਪਣੇ ਟੱਬਰ ਦੇ ਨਾਵਾਂ ਦੇ ਉੱਤੇ ਰੱਖਦਾ ਫਿਰਾਂ, ਬਾਗ ਦਾ ਨਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਉੱਤੇ ਰੱਖਿਆ ਜਾਵੇ ਰਾਮ ਬਾਗ। ਸ਼ੇਰੇ ਪੰਜਾਬ ਨੇ ਨਾਂ ਰੱਖ ਦਿੱਤਾ ਰਾਮ ਬਾਗ। ਫਿਰ ਆ ਗਿਆ ਅੰਗਰੇਜ਼ਾਂ ਦਾ ਰਾਜ। ਅੰਗਰੇਜ਼ਾਂ ਨੇ ਰਾਮ ਬਾਗ ਕੱਟ ਕੇ ਤੇ ਕੰਪਨੀ ਬਾਗ ਕਰ ਦਿੱਤਾ। ਅੱਜ ਤੱਕ ਵੀ ਉਹਨੂੰ ਕੰਪਨੀ ਬਾਗ ਆਖਿਆ ਜਾਂਦਾ। ਅੱਜ ਤੱਕ ਅਸੀਂ ਰਾਮ ਬਾਗ ਹੀ ਨਹੀਂ ਕਟਾ ਕੇ ਕਰਾ ਸਕੇ। ਕਿਹੜੀ ਆਜ਼ਾਦੀ ਦੀਆਂ ਗੱਲਾਂ ਕਰਦੇ ਹਾਂ ਅਸੀਂ? ਤੇ ਭਾਈ ਅੱਜ ਵੀ ਗੁਲਾਮ ਹਾਂ। ਅੱਜ ਸਾਡੇ ਬੱਚੇ ਹੱਥਾਂ ਵਿੱਚ ਕੜੇ ਪਾ ਕੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਸਕੂਲਾਂ ਵਿੱਚ ਪੇਪਰ ਨਹੀਂ ਦੇਣ ਜਾ ਸਕਦੇ। ਕਿਹੜੀ ਆਜ਼ਾਦੀ ਦੀਆਂ ਗੱਲਾਂ ਕਰਦੇ ਆ? ਸਨਮਾਨਯੋਗ ਸਾਧ ਸੰਗਤ ਜੀ, ਸਾਨੂੰ ਆਪਣੇ ਹੱਕ ਲੈਣੇ ਪੈਣਗੇ। ਸਾਨੂੰ ਇੱਕ ਝੰਡੇ ਦੇ ਥੱਲੇ ਇਕੱਤਰ ਹੋਣਾ ਪਵੇਗਾ। ਜਿੰਨਾ ਚਿਰ ਤੱਕ ਅਸੀਂ ਇੱਕ ਨਹੀਂ ਹੁੰਦੇ ਤੇ ਯਾਦ ਰੱਖਣਾ ਰਾਜ ਭਾਗ ਦੇ ਅਸੀਂ ਮਾਲਕ ਨਹੀਂ ਬਣ ਸਕਦੇ। ਰਾਜ ਭਾਗ ਦੇ ਮਾਲਕ ਆਪਾਂ ਉਦੋਂ ਹੀ ਬਣ ਸਕਦੇ ਆ ਜਦੋਂ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਵਾਂਗੇ। ਸੋ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦਾ ਭਾਈ, ਸਾਨੂੰ ਸਾਡੇ ਆਪਣੇ ਹੱਕ ਲੈਣੇ ਪੈਣਗੇ। ਜਿੰਨਾ ਚਿਰ ਤੱਕ ਅਸੀਂ ਆਪਣੇ ਹੱਕ ਨਹੀਂ ਨਾ ਲੈਂਦੇ, ਸਾਡੀਆਂ ਪੱਗਾਂ ਲੱਥਦੀਆਂ ਰਹਿਣਗੀਆਂ। ਇਸੇ ਤਰ੍ਹਾਂ ਸਾਨੂੰ ਡਾਂਗ ਫਿਰਦੀ ਰਹੇਗੀ। ਜਦੋਂ ਅਸੀਂ ਆਪਣੇ ਹੱਕ ਲੈ ਲਏ, ਜਦੋਂ ਸਾਡਾ ਰਾਜ ਭਾਗ ਆ ਗਿਆ, ਫਿਰ ਯਾਦ ਰੱਖਣਾ ਅਸੀਂ ਮਾਣ ਦੇ ਨਾਲ ਆਖਾਂਗੇ ਕਿ ਅਸੀਂ ਅੱਜ ਆਜ਼ਾਦ ਹਾਂ। ਅਸੀਂ ਉਦੋਂ ਆਜ਼ਾਦ ਨਹੀਂ, ਉਦੋਂ ਅਸੀਂ ਗੁਲਾਮ ਸੀ। ਅਸੀਂ ਅੱਜ ਆਜ਼ਾਦ ਹਾਂ ਜਦੋਂ ਅਸੀਂ ਰਾਜ ਭਾਗ ਦੇ ਮਾਲਕ ਬਣਾਂਗੇ। ਹਿੰਦੂ ਲੋਕ ਹਿੰਦੂ ਰਾਸ਼ਟਰ ਦੀ ਗੱਲ ਠੋਕ ਕੇ ਕਰਦੇ ਆ, ਪਰ ਜੇ ਸਿੱਖ ਆਪਣੇ ਰਾਜ ਭਾਗ ਦੀ ਗੱਲ ਕਰਨ ਤੇ ਸਿੱਖਾਂ ਦੇ ਉੱਤੇ ਐਨ ਐਸ ਏ ਕਾਨੂੰਨ ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਿੱਖਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਅਸੀਂ ਰਾਜ ਭਾਗ ਦੀ ਗੱਲ ਕਰੀਏ ਤੇ ਸਾਨੂੰ ਅੱਤਵਾਦੀ, ਸਾਨੂੰ ਖਾਲਿਸਤਾਨੀ, ਸਾਨੂੰ ਦੇਸ਼ ਵਿਰੋਧੀ ਆਖਿਆ ਜਾਂਦਾ ਹੈ। ਉਹ ਹਿੰਦੂ ਲੋਕ ਹਿੰਦੂ ਰਾਸ਼ਟਰ ਦੀ ਗੱਲ ਕਰਨ, ਉਹ ਆਜ਼ਾਦ, ਉਹਨਾਂ ਤੇ ਕੋਈ ਐਨ ਐਸ ਏ ਨਹੀਂ, ਉਹ ਸਿੱਧੀਆਂ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਆ ਪਿਛੇ ਜੇ ਛੇ ਮਹੀਨੇ ਪਹਿਲਾਂ ਹਿੰਦੂ ਲੀਡਰਾਂ ਨੇ ਰਾਜਸਥਾਨ ਦੀ ਧਰਤੀ ਤੇ ਇੱਕ ਰੈਲੀ ਕੀਤੀ। ਉਹ ਹਿੰਦੂ ਲੀਡਰ ਨੇ ਸਟੇਜ ਤੋਂ ਠੋਕ ਕੇ ਗੱਲ ਕਹੀ, ਕਹਿੰਦਾ ਸਿੱਖਾਂ ਦੇ ਗੁਰਦੁਆਰੇ ਉਧੇੜ ਕੇ ਰੱਖ ਦਿੱਤੇ ਜਾਣ, ਢਾਹ ਕੇ ਰੱਖ ਦਿੱਤੇ ਜਾਣ। ਬੰਦਾ ਪੁੱਛੇ ਵੀ ਜਦੋਂ ਤੁਹਾਡੇ ਧਰਮ ਨੂੰ ਭੀੜ ਬਣੀ ਸੀ, ਤੁਹਾਨੂੰ ਇਹਨਾਂ ਗੁਰਦੁਆਰਿਆਂ ਨੇ ਬਚਾਇਆ ਸੀ। ਤੁਹਾਡੇ ਵਡੇਰੇ ਗੁਰਦੁਆਰੇ ਵਿੱਚ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੁਹਾਡੇ ਲੋਕਾਂ ਦੀ ਬਾਂਹ ਫੜੀ ਸੀ। ਜੇ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਬਾਂਹ ਨਾ ਫੜਦੇ ਤੇ ਅੱਜ ਮੰਦਰਾਂ ਵਿੱਚ ਟਲ ਨਹੀਂ ਸੀ ਖੜਕਣੇ, ਤੁਸੀਂ ਜਨੇਊ ਨਹੀਂ ਸੀ ਪਾ ਸਕਦੇ। ਅੱਜ ਤੁਹਾਡਾ ਧਰਮ ਕਾਇਮ ਹੈ ਦੁਨੀਆ ਦੇ ਉੱਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕੁਰਬਾਨੀ ਦਾ ਸਦਕਾ ਹੈ। ਇਹ ਲੋਕ ਤੇ ਜਿੰਨੇ ਇਹਨਾਂ ਦੇ ਸਰੀਰ ਦੇ ਉੱਤੇ ਰੋਮ ਆ ਨਾ, ਇੰਨੇ ਜਨਮ ਲੈ ਲੈਣ, ਹਰ ਜਨਮ ਵਾਰ ਵੀ ਆਪਣਾ ਸਿਰ ਵੱਢ ਕੇ ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਕਰਦੇ ਰਹਿਣ, ਇਹ ਲੋਕ ਤੇ ਫਿਰ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ। ਤੇ ਇਹੀ ਲੋਕ ਸਾਡੇ ਗੁਰਦੁਆਰੇ ਉਧੇੜਨ ਦੀਆਂ, ਸਾਡੇ ਗੁਰਦੁਆਰੇ ਢਾਉਣ ਦੀਆਂ ਗੱਲਾਂ ਕਰਦੇ। ਉਹਨਾਂ ਨੇ ਗੁਰਦੁਆਰੇ ਢਾਉਣ ਦੀਆਂ ਗੱਲਾਂ ਕੀਤੀਆਂ, ਉਹਨਾਂ ਤੇ ਕੋਈ ਐਨ ਐਸ ਏ ਨਹੀਂ। ਤੇ ਜਿਹੜਾ ਕਹਿੰਦਾ ਸੀ ਨਸ਼ਿਆਂ ਤੋਂ ਬਚ ਜਾਓ, ਗੁਰੂ ਦੇ ਲੜ ਲੱਗ ਜਾਓ, ਉਹਨਾਂ ਨੂੰ ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਹਕੂਮਤ ਨੇ ਨਜ਼ਰਬੰਦ ਕਰ ਦਿੱਤਾ। ਅੱਜ ਸਾਨੂੰ ਲੋੜ ਆ ਵੀ ਇੱਕ ਝੰਡੇ ਦੇ ਥੱਲੇ ਇਕੱਤਰ ਹੋਈਏ। ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਤੇ ਵੱਡੇ ਵੱਡਿਆਂ ਦੇ ਧੌਣ ਵਿੱਚ ਜਿਹੜੇ ਹੰਕਾਰ ਦੇ ਕਿੱਲੇ ਠੋਕੇ ਹੋਏ ਸੀ, ਅਸੀਂ ਤੇ ਉਹ ਕੱਢਣਾ ਜਾਣਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਰਿਹਾ ਨਹੀਂ ਕਰਵਾ ਸਕਦੇ। ਇੱਕ ਹੋਰ ਗੁਲਾਮੀ ਦਾ ਪ੍ਰੂਫ ਦੇਵਾਂ, ਭਾਈ ਅੰਮ੍ਰਿਤਪਾਲ ਸਿੰਘ ਚਾਰ ਲੱਖ ਦੀ ਵੋਟ ਦੇ ਨਾਲ ਜਿੱਤਦੇ ਆ ਤੇ ਸਮੇਂ ਦੀ ਸਰਕਾਰ ਹਕੂਮਤ ਐਨ ਐਸ ਏ ਕਾਨੂੰਨ ਦੁਬਾਰਾ ਲਗਾ ਦਿੰਦੀ ਏ ਤੇ ਹਾਰੇ ਹੋਏ ਬੰਦੇ ਕੈਬਨਿਟ ਮੰਤਰੀ ਬਣ ਜਾਂਦੇ। ਇਹ ਗੁਲਾਮੀ ਹੈ, ਇਹਨੂੰ ਆਜ਼ਾਦੀ ਨਹੀਂ ਆਖਿਆ ਜਾਂਦਾ। ਅਸਲ 'ਚ ਗੁਲਾਮੀ ਸਾਡੇ ਹੱਡਾਂ ਵਿੱਚ ਰਚ ਚੁੱਕੀ ਏ ਤੇ ਜਿਹੜੀ ਚੀਜ਼ ਹੱਡਾਂ ਵਿੱਚ ਰਚ ਜਾਵੇ ਉਹ ਛੇਤੀ ਕਿਤੇ ਨਿਕਲਦੀ ਨਹੀਂ ਹੁੰਦੀ। ਗੁਲਾਮੀ ਇੰਨਾ ਜ਼ਿਆਦਾ ਅੰਦਰ ਸਾਡੇ ਘਰ ਕਰ ਚੁੱਕੀ ਹੈ ਕਿ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਗੁਲਾਮ। ਅਸੀਂ ਤਾਈਓ ਕਹਿੰਦੇ ਹਾਂ ਕਿ ਭਾਈ ਅਸੀਂ ਤੇ ਆਜ਼ਾਦ ਹਾਂ, ਤੁਸੀਂ ਐਵੇਂ ਗੁਲਾਮੀ ਦੀਆਂ ਗੱਲਾਂ ਕਰਦੇ ਰਹਿੰਦੇ, ਪਰ ਸੱਚਾਈ ਹੈ ਵੀ ਅਸੀਂ ਗੁਲਾਮ ਹਾਂ। ਸਾਨੂੰ ਆਪਣੇ ਹੱਕ ਲੈਣੇ ਪੈਣਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਮੁੜ ਦੁਨੀਆ ਦੇ ਉੱਤੇ ਕਾਇਮ ਕਰਨਾ ਪਊਗਾ।